ਪਰ ਦੌਰ ਦੇ ਸੈਟਅਪ ਸਰ ਤੋਂ ਮੈਂ ਬਟਾੜਾ ਪਤਾ ਲਿਖਣਾ ਰੋਜ਼ਪਟੇ ਫੌਜ ਦਾ ਆਹ ਚੈਲੰਜਿੰਗ ਉੱਤੇ ਜਿਹੜਾ ਦ੍ਰਿਸ਼ ਦਾ ਤੇ ਹੋਰ ਸਾਰਾ ਸਿਸਟਮ ਦਿਖਾਗਾ ਉਸ ਤੋਂ ਬਹੁਤ ਸਸਤਾਨੀ ਗੱਲ ਹੋ ਗਈ ਫਿਰ ਦੇ ਸਾਡੀ ਪੁਲਿਸ ਆ ਉਹ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਗੱਲ ਜੀ ਹੇਵੀ ਆ ਸਰ ਪੰਜਾਬ ਪੁਲਿਸ ਲਈ ਕੋਈ ਤਾਰੀਖ ਜਰੀਤੀ ਕੋਈ ਸ਼ੱਕ ਨਹੀਂ ਆ ਮੇਰੇ ਸਾਹਦੇ ਐਮਐਲਏ ਨੇ आखिर तक पुष्टि तो कह रहे हैं कि बहुत बड़ा चैलेंज है पुलिस की नशे को खत्म नहीं कर पा रही सर क्या कोई नई रणनीति है सरकारी मुख्यमंत्री प्रधान मंत्री साहब आंदे हैं वो भी कहते हैं कि पंजाब नशे में डूड़ रहे हैं कोई पंजाब कोई पॉलिसी कोई नई मतलब सर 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 फ्रेंड सर सर से देखो हाथ ਸੱਚ ਸੱਚ ਪੰਜਾਬ ਸਰਕਾਰ ਦੇ ਹੁਕਮ ਤਾਬਕ ਸਾਨੂੰ ਇੱਥੋਂ ਦੀ ਗੁਰੂ ਕੀ ਨਗਰੀ ਦੀ ਸੇਵਾ ਮਿਲੀ ਆ ਤੇ ਵੀਲ ਇਨਸ਼ੋਰ ਕਿ ਜਿਹੜੀ ਇੱਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜੋ ਵੀ ਹੈਗਾ ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ ਬਾਕੀ ਨਸ਼ਿਆਂ ਤੋਂ ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹ ਦੇਣ ਦੀ ਕੋਸ਼ਿਸ਼ ਕਰਾਂਗੇ ਸਰ ਇਸ ਤੋਂ ਪਹਿਲਾਂ ਮਸਲਾ ਆਪਦੀ ਦੀ ਪੋਸਟ ਹੋਈ ਕਿ ਨਹੀਂ ਨਹੀਂ ਮੇਰੀ ਤਰਨਤਨ ਰਹੀ ਆ ਤੇ ਆਪਣੇ ਸਾਰੇ ਡਿਟੇਲ ਦੱਸ ਦੋ ਤੁਸੀਂ ਬਦੌਰ ਗੈਸਟ ਅਫਸਰ ਤੋਂ ਮੈਂ ਬਟਾਲਾ ਬਟਾਲੇ ਬੋਸਟ ਰਹੇ ਆ ਅੱਜ ਤੋਂ 25-30 ਸਾਲ ਪਹਿਲਾਂ ਉਸ ਤੋਂ ਪਹਿਲਾਂ ਤਰਨਤਨ ਅਸੀਂ 90s ਦੇ ਵਿੱਚ ਰਹੇ ਆ ਜਦੋਂ ਐਕਸਟ੍ਰੀਮ ਟੈਰੋਰੀਜ਼ਮ ਹੁੰਦਾ ਸੀਗਾ ਫਿਰ ਥੋੜੇ ਸਮੇਂ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ ਪਟਿਆਲਾ ਡਿਵੀਜ਼ਨ ਤੇ ਉਸ ਸਾਈਡ ਦਾ ਹੈਗਾ ਸੀਗਾ ਇਸ ਤੋਂ ਇਸ ਤੋਂ ਇਮੀਡੀਏਟ ਪਹਿਲਾਂ ਮੈਂ ਡੇਢ ਸਾਲ ਬਤੌਰ ਡੀਏਡੀ ਫਰੋਜ਼ਪੁਰ ਰਿਹਾ ਜਿਹਦੇ ਚ ਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾਗਾ ਤਰਨਤਾਰਨ ਫਰੋਜ਼ਪੁਰ ਤੇ ਫਾਜ਼ਿਲਕਾ ਕਾਫੀ ਚੈਲੈਂਜਿੰਗ ਉੱਥੇ ਜਿਹੜਾ ਡਰੱਗਸ ਦਾ ਤੇ ਹੋਰ ਸਾਰਾ ਸਿਸਟਮ ਰਿਹਾਗਾ ਉਸ ਤੋਂ ਪਹਿਲਾਂ ਮੈਂ ਬਤੌਰ ਐਸਐਸਪੀ ਤਰਨਤਾਰਨ ਰਿਹਾ ਤਰਨਤਾਰਨ ਤੋਂ ਬਾਅਦ ਫਿਰੋਜ਼ਪੁਰ ਗਿਆ ਸੀ ਤੇ ਹੁਣ ਫਿਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟਿੰਗ ਹੋਈ ਹੈ ਸਾਹਮਣੇ ਆਪਣੀ ਪੋਸਟਿੰਗ ਫਿਰੋਜ਼ਪੁਰ ਡੀਆਈਏ ਤੋਂ ਤੁਸੀਂ ਅੰਮ੍ਰਿਤਸਰ ਸੀ ਹਾਂਜੀ ਡੀਆਈਏ ਸੀ ਫਿਰੋਜ਼ਪੁਰ ਤੋਂ ਬਾਅਦ ਮੇਰੀ ਪੋਸਟ ਇੱਥੇ ਹੋਈ ਹੈ ਸਰ ਇੱਥੇ ਨਸ਼ੇ, ਫਰੋਦੀਆਂ ਤੇ ਲੁੱਟਾਂ ਘੁਮਾਂ ਮੇਲੇ ਸੁਣੇ ਹਨ ਤੁਸੀਂ ਕਿਹਦਾ ਨੈਟਵਰਕ ਸਾਡੇ ਜਿਹੜੇ ਸਾਡੀ ਪੁਲਿਸ ਆ ਉਹ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਗਾਈਡ ਕਰਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਵਿਦਗਾਰਡਜ਼ ਗ੍ਰੇਸ ਵਧੀਆ ਤਰੀਕੇ ਨਾਲ ਅਸੀਂ ਉਹਨ ਇਹ ਰਣਨੀਤੀ ਬਣਾ ਰਹੇ ਕਿਉਂਕਿ ਸਾਰਾ ਕ੍ਰਾਈਮ ਜਿਹੜਾ ਉਹ ਸਰਦੇ ਵੇਚੀ ਕਰਦਾ ਕਿਦੋਂ ਵੀ ਹੈਰੋਇਨ ਜਿਹੜੀ ਮਿਲਦੀ ਉਹਦਾ ਕਨੈਕਸ਼ਨ ਹਮੇਸ਼ਾ ਦੇ ਨਾਲ ਹੁੰਦਾ ਕਿਤੇ ਕ੍ਰਾਈਮ ਹੁੰਦਾ ਉਹਦਾ ਕਨੈਕਸ਼ਨ ਹਮੇਸ਼ਾ ਦੇ ਨਾਲ ਹੁੰਦਾ ਸੋ ਇਟ ਇਜ਼ ਟਫ ਜੋਬ ਕੋਈ ਇਦਾਂ ਦੀ ਗੱਲ ਨਹੀਂ ਅਸੀਂ ਕਰੀਬ 37 ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹਿ ਗਏ ਆ ਸਾਨੂੰ ਸਾਰਾ ਹੀ ਇੱਥੋਂ ਦਾ ਸੈਂਸ 90s ਤੋਂ ਇੱਥੇ ਪੋਸਟਡ ਵੀ ਰਹੇ ਆ ਸਾਰੀ ਇਹਨਾਂ ਦਾ ਸਾਰਾ ਹਿਸਾਬ-ਕਿਤਾਬ ਹੈਗਾ ਅਸੀਂ ਉਹੀ ਹੋਪ ਵਿਦ ਗੋਡਸ ਗ੍ਰੇਸ ਅਧੀਨ ਵਧੀਆ ਵੈਸਟ ਪਰਫਾਰਮ ਕਰਾਂਗੇ ਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ ਕੋਈ ਸ਼ੱਕ ਨਹੀਂ ਹੈ ਪਰ ਇਦਾਂ ਦੀ ਵੀ ਗੱਲ ਨਹੀਂ ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ ਬਹੁਤ ਸਟਰੋਂਗ ਹੈਗੀ ਆ ਉਹ ਪ੍ਰੋਫੈਸ਼ਨਲਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੀਫਰੇਬਲੀ ਪ੍ਰੀਵੈਂਸ਼ਨ ਨੂੰ ਰਿਫਰ ਕਰਾਂਗੇ ਉਹਦੇ ਨਾਲ ਅਸੀਂ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਕਰਾਂਗੇ ਸਰ ਬਿਜ਼ਨਸਮੈਨ ਨੂੰ ਦੇਖੀਏ ਕਿ ਸਰਕਾਰ ਨੇ ਆਰਡਰ ਕੀਤਾ ਦੱਸੋ ਸੀਐਮ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ 11 ਤੋਂ ਇੱਕ ਤੁਸੀਂ ਆਬਵੀਅਸ ਮੀਟਿੰਗ ਹੈ ਨਾ ਸੀਬੀ ਸਾਹਿਬ ਜਿਹਨੇ ਐਸਐਸਪੀ ਸਾਹਿਬ ਨਾਲ ਤੁਹਾਨੂੰ ਲੱਗਦਾ ਲੇਗ ਦੀ ਤਾਲਮਿਲ ਕਰ ਪਾਉਂਦੇ ਅਫਸਰ ਜਾਂ ਕੀ ਕਰ ਇਦਾਂ ਦੇ ਕੋਈ ਗੱਲ ਨਹੀਂ ਸੀ ਉਹਨਾਂ ਨੇ ਇੱਕ ਤਰ੍ਹਾਂ ਦਾ ਪਬਲਿਕ ਦੀ ਸਹੂਲiyet ਲਈ ਪਬਲਿਕ ਦੀ ਸਹੂਲiyet ਲਈ ਇਹ ਮੰਡੀਟਰੀ ਕਰਤਾ ਵੀ 9 ਤੋਂ 11 ਪ੍ਰੇਫਰੇਬਲੀ ਇੱਥੇ ਜ਼ਰੂਰ ਬੈਠੋ ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ ਨਹੀਂ ਆਫੀਸਰਜ਼ ਨੂੰ ਕਈ ਵਾਰੀ ਕਿਤੇ ਇੱਧਰ ਡਿਊਟੀ ਉੱਧਰ ਡਿਊਟੀ ਪਬਲਿਕ ਆ ਜਾਂਦੀ ਆ ਪਬਲਿਕ ਨੂੰ ਵਾਪਸ ਜਾਣਾ ਪੈਂਦਾ ਪਬਲਿਕ ਦੀ ਕਨਵੀਨੀਅੰਸ ਲਈ ਦਿੱਤਾ ਅਦਰਵਾਈਜ਼ ਮੈਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤੇ ਸਾਡੇ ਆਫੀਸਰਜ਼ ਆ ਉਹ ਦਫ਼ਤਰ ਹੀ ਹੁੰਦੇ ਨੇ ਤੇ ਹਰ ਪਬਲਿਕ ਡੀਲਿੰਗ ਨੂੰ ਟੈਂਡ ਕੀਤਾ ਜਾਂਦਾ ਰਹਗਾ ਤੇ ਇੱਥੇ ਵੀ ਵੀ ਵਿਲ ਇਨਸ਼ੋਰ ਨਾਟ 9 ਤੋਂ 12 9 ਤੋਂ 11 ਤੋਂ ਇੱਕ ਨਹੀਂ ਹੋਵੇਗਾ ਪ੍ਰੈਫਰੈਬਲੀ ਜਦੋਂ ਵੀ ਹੋਵਾਂਗੇ ਪਬਲਿਕ ਇਜ਼ ਆਲਵੇਸ ਵੈਲਕਮ ਕਿਉਂਕਿ ਅਸੀਂ ਪਬਲਿਕ ਨਹੀਂ ਆ ਪਬਲਿਕ ਸਾਡੇ ਲਈ ਆ ਸਾਡੇ ਸਾਡੇ ਤੇ ਪਬਲਿਕ ਦੇ ਵਿੱਚ ਪਾੜਾ ਨਹੀਂ ਪੈ ਸਕਦਾ ਪਬਲਿਕ ਦਾ ਉਹ ਪਾੜਾ ਘਟਾਉਣ ਦੇ ਲਈ ਜਿਹੜਾ ਸਰਕਾਰ ਨੇ ਆਰਡਰ ਕੀਤੇ ਨੇ ਵੀ ਪਬਲੀਕਲੀ ਦੁਖਤ ਗਲੀਬ ਨੂੰ ਸੁਣਿਆ ਜਾਵੇ ਉਸ ਤਰੀਕੇ ਨੂੰ ਪ੍ਰੋਪਰਲੀ ਐਡਰੈਸ ਕੀਤਾ ਜਾਦਾ ਹੈ। ਜਿਸ ਤਰੀਕੇ ਨਾਲ ਲੋਕਲ ਐਕਸਟਰਸ਼ਨ ਦੇ ਬੜੇ ਮਾਮਲੇ ਵਾਕੇ ਨੇ। ਜਸਟ ਐਕਸਟਰਸ਼ਨ ਜਿਹੜੀ ਬਾਹਰ ਹੋਉਂਦੀ ਹੈ ਲੋਕਲ ਲੈਵਲ ਤੇ ਵੀ ਸਰ ਮਤਲਬ 5-5000 ਵੀ ਵੀ ਹਜ਼ਾਰ ਤੱਕ ਦੇ ਐਕਸਟਰਸ਼ਨ ਦੇ ਮਾਮਲੇ ਸਾਹਮਣੇ ਆਣੇ। ਬੀਤੀ ਰਾਤ ਵੀ ਇੱਕ ਮਾਮਲਾ ਸਾਹਮਣੇ ਆਇਆ ਇਸ ਤਰ੍ਹਾਂ। ਉਹ ਬੀਤੀ ਰਾਤ ਵਾਲਾ ਜਿਹੜਾ ਹੈਗਾ ਉਸ ਨੀਅਰਲੀ ਵੀ ਹੈਵ ਆਇਡੈਂਟੀਫਾਈਡ ਦਾ ਪਰਸਨ ਉਹ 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 ਵੀ ਲਗਭਗ ਟ੍ਰੇਸ ਹੋ ਜਾਏਗਾ। ਇਹ ਸਾਰਿਆਂ ਤਰ੍ਹਾਂ ਦੇ ਹੈਗੇ ਨੇ ਕੁਝ ਵੱਡੇ ਬੰਦਿਆਂ ਦੇ ਨਾਮ ਲੈ ਕੇ ਲੋਕੋ ਲੇਥੋਂ ਦੇ ਸਟੋਰ ਨੇਸਟ ਨੇ ਉਹਦਾਂ ਗੱਲਾਂ ਗੁਨਾ ਕਰ ਲੈਂਦੇ ਨੇ ਬਟ ਕੋਈ ਇਦਾਂ ਦੀ ਗੱਲ ਨਹੀਂ ਵੀ ਵਿਲ ਬੀ ਹੈਵੀ ਔਨ ਦਮ ਸਰ ਪੰਜਾਬ ਪੁਲਿਸ ਦਾ ਹੀ ਕੋਈ ਕਾਰਜ ਜ਼ਿਮੇਵਾਰੀ ਤੇ ਕੋਈ ਛਟਨੀ ਮਿਲਟੈਂਸੀ ਪੰਜਾਬ ਪੁਲਿਸ ਨੇ ਖਤਮ ਕਰ ਦਿੱਤੀ ਨਸ਼ਾ ਬਹੁਤ ਵੱਡੀ ਸਮੱਸਿਆ ਬਣ ਗਿਆ ਇੱਕ ਦਿਨ ਪਹਿਲਾਂ ਹੀ ਅਮਰ ਸਰ ਦੇ ਐਮਐਲਏ ਨੇ ਡਾਕਟਰ ਅਜੀਤ ਗੁਪਤਾ ਉਹ ਸਟੇਜ ਤੋਂ ਕਹਿ ਰਹੇ ਨੇ ਕਿ ਬਹੁਤ ਵੱਡਾ ਚੈਲੰਜ ਹੈ ਪੁਲਿਸ ਕੀ ਨਸ਼ੇ ਨੂੰ ਖਤਮ ਨਹੀਂ ਕਰ ਪਾਰੀ ਸਰ ਕੀ ਇਦਾਂ ਲਈ ਕੋਈ ਨਵੀਂ ਰਣਨੀਤੀਆਂ ਚਲਸੀਅਮ ਸਰ ਦੀ ਪ੍ਰਧਾਨ ਮੰਤਰੀ ਸਾਹਿਬ ਆਂਦੇ ਉਹ ਵੀ ਕਹਿੰਦੇ ਵੀ ਪੰਜਾਬ ਨਸ਼ੇ ਚ ਡੁੱਬ ਰਿਹਾ ਕੋਈ ਪੰਜਾਬ ਕੋਈ ਪਾਲਿਸੀ ਕੋਈ ਨਵੀਂ ਕੋਈ ਗੱਲ ਕੀਤੀ ਜਾ ਰਹੀ ਕੋਈ ਇਦਾਂ ਦੀ ਗੱਲ ਨਹੀਂ ਹੈ ਪਿਛਲੇ ਕਰੀਬ 1 ਸਾਲ ਤੋਂ ਪੰਜਾਬ ਪੁਲਿਸ ਸਾਡੇ ਡੀਜੀਪੀ ਸ਼੍ਰੀ ਗੌਰਵ ਜაძਵੀ ਦੀ ਰਹਿਨਮਾਈ ਹੇਠ ਬਹੁਤ ਸਚਜੇ ਤੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ ਤੇ ਜਿਹੜਾ ਕਾਬੂ ਪਾਇਆ ਗਿਆ ਕੰਪੈਰੀਟਿਵਲੀ ਬਹੁਤ ਆ ਪਰ ਜਿਹੜੀ ਕੁਝ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਏਮ ਬਣ ਜਾਂਦਾ ਉਹ ਇਹ ਕਨਸੀਕੁਐਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇਦਾਂ ਦੇ ਕਰਦੇ ਨੇ ਕ੍ਰਾਈਮਨਲ ਥੋੜੇ-ਮੋٹے ਬੰਦੇ ਜਿਹੜੇ ਹੁੰਦੇ ਨੇ ਇਹ ਕੁਛ ਨਾ ਕੋ ਸਮਗਲਿੰਗ ਆ ਜਿਹੜੀ ਕਰਾਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ ਪਹਿਲਾਂ ਕਦੇ 골ਡ ਸਮਗਲ ਹੁੰਦਾ ਸੀ ਟੈਰੋਰੀਜ਼ਮ ਵੇਲੇ ਉਹ ਵੈਪਨਸ ਆ ਗਏ ਕੋਈ ਆਪੀ ਆ ਗਏ ਉਦੋਂ ਪਹਿਲਾਂ ਰੇਸ਼ਮ ਸਮਗਲ ਹੁੰਦਾ ਸੀ ਅੱਜ ਕੱਲ ਇਹ ਨਸ਼ਿਆਂ ਦਾ ਟੈਂਡ ਚੱਲ ਗਿਆ ਸਾਡਾ ਗਵਾਂਡੀ ਮੁਲਕ ਹੈਗਾ ਡੈਫੀਨਿਟਲੀ ਇਟ ਇਜ਼ ਅ 빅 ਚੈਲੰਜ ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਸੇ ਗ੍ਰਸਤ ਕਰਕੇ ਡੈਫੀਨਿਟਲੀ ਹੋਰ ਕਿਸੇ ਤਰੀਕੇ ਜੋਗਾ ਕਰਨ ਲਈ ਉਹ ਕਾਬਿਲ ਨਹੀਂ ਹੈਗਾ ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਪਰ ਪੰਜਾਬ ਪੁਲਿਸ ਇਜ਼ ਵੈਰੀ ਕੰਪੀਟੈਂਟ ਪਿਛਲੇ ਸਾਲ ਦੇ ਦੌਰਾਨ ਇਹ નોਟ ਆਊਟ ਇੱਕਾ ਦੋਕਾ ਉਹਨਾਂ ਨੇ ਕੀ ਮਹਿਸੂਸ ਕੀਤਾ ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇਦਾਂ ਦੀ ਗੱਲ ਪਰ ਅਦਰਵਾਈਜ਼ ਓਵਰਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ ਪਿਛਲੇ ਐਟ ਲੀਸਟ 8-9-10 ਮਹੀਨਿਆਂ ਤੋਂ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਮਤਾ ਉਹ ਬਹੁਤ ਚੰਗੇ ਤਰੀਕੇ ਨਾਲ ਉਹਦੇ ਕਾਬੂ ਪਾਇਆ ਗਿਆ ਨਸ਼ਿਆਂ ਦੀ ਲਾਥਾ ਜਿਹੜੀ ਲੱਗ ਜਾਂਦੀ ਆ ਉਹ ਕਈ ਉਹਦੇ ਇੰਪੈਕਟਸ ਹੁੰਦੇ ਨੇ ਕੋਈ ਸੋਸ਼ਲ ਇੰਪੈਕਟ ਹੁੰਦਾ ਹੋਰ ਹੁੰਦਾ ਉਹਨੂੰ ਸੋਸ਼ੀਅਲੀ ਵੀ ਹੋਰ ਵੀ ਸਾਰਾ ਇਹ ਪੁਲਿਸ ਕਰ ਹੀ ਰਹੀ ਹੈ ਨਾਲ ਜਿੰਨਾ ਜਰ ਸਮਾਜਿਕ ਚੇਤਨਤਾ ਹੋ ਜੇ ਸਮਾਜ ਵੀ ਸਾਨੂੰ ਸਪੋਰਟ ਕਰਨ ਲੱਗ ਜੇ ਤੇ ਡੈਫੀਨਿਟਲੀ ਇਟ ਵਿਲ ਬੀ ਇਟ ਵਿਲ ਰਿਕਵਰਡ ਆ ਸਰ ਨਸ਼ੇ ਦਾ ਲੱਭੋਤਾ ਦਿੱਕਤ ਪਰ ਹੋ ਜੇ ਸਾਡੀ ਪ੍ਰਾਇੋਰਟੀ ਤਾਂ ਬੇਸਿਕ ਨਾਰਮਲ ਪੁਲਿਸ ਵਰਕਿੰਗ ਹੈਗੀ ਆ ਪ੍ਰੋਫੈਸ਼ਨਲੀ ਅਸੀਂ ਪੁਲਿਸ ਵਰਕਿੰਗ ਸ਼ੋਅ ਕਰਾਂਗੇ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਕ੍ਰਾਈਮ ਸਾਡੀ ਜਿਹੜੀ ਹੈ ਬੇਸਿਕ ਜੌਬ ਹੁੰਦੀ ਆ ਅਸੀਂ ਉਹਨੂੰ ਫੋਕਸ ਕਰਾਂਗੇ ਤੇ ਉਹਦੇ ਵਿੱਚ ਹੀ ਸਾਡਾ ਸਾਰਾ ਕੁਝ ਆ ਗਿਆ। ਸਰ ਜੀ ਇੱਕ ਨੈਸ਼ਨਲ ਪੇਪਰ ਛਪਿਆ ਦੀ ਵੀ ਰੇੜੀਆਂ ਦੇ ਉੱਤੇ ਬਾਹਰ ਨਾਲ ਗੱਡੀਆਂ ਲਗਾ ਕੇ ਉਦਿਸ਼ਰਾਧ ਸਰਵ ਕੀਤੀ ਜਾਂਦੀ ਜਿਸ ਨਾਲ ਲੋਕਾਂ ਨੂੰ ਬਹੁਤ ਪ੍ਰੋਬਲਮ ਆਉਦੀ ਹੈ ਜੀ। ਕੁਝ ਏਰੀਆ ਜਿਹਾ ਹੈ ਕਿ ਆ ਸਰ ਉਹਨੂੰ ਲੈ ਕੇ ਤੁਸੀਂ ਕੋਈ ਇਨਸਟਰਕਸ਼ਨ ਪਾਸਵਰਡ ਇਹਦੇ ਨਾਲ ਜਿਹੜਾ ਮੇਰਾ ਸਵਾਲ ਹੈ ਉਹ ਤਾਂ ਪਹਿਲਾਂ ਵੀ ਬਹੁਤ ਵਾਰ ਰੈਜ਼ ਹੋ ਚੁੱਕਿਆ ਹੈ। ਲੇਕਿਨ ਕਈ ਵਾਰ ਤਾਂ ਪੁਲਿਸ ਦੇ ਆਈ ਹੈਵ ਜਸਟ ਜੁਆਇਨ ਮੈਂ ਲੁਕਿੰਗ ਟੂ ਦੇਖ ਕੇ ਜਿਹੜਾ ਵੀ ਕੋਈ ਜੋ ਵੀ ਕੋਈ ਗੈਰਕਾਨੂੰਨੀ ਕੰਮ ਹੋਵੇਗਾ ਵੀ ਵਾਂਟਸ ਫੇਅਰ ਐਨੀਬਾਡੀ। ਸਰ ਰਾਤਲੇ ਕੇਸ ਦੇ ਵਿੱਚ ਕੀ ਡੈਟਿਫ ਉਹ ਆਲਮੋਸਟ ਬੰਦਾ ਵੀ ਆਇਡੈਂਟੀਫਾਈ ਹੋ ਗਿਆ ਸੂਨਰ অর ਲੇਟਰ ਵੀ ਬੀ ਬਲੀਏਬਲ ਟੂ ਕੈਚ ਹਾਂ ਠੀਕ ਹੈ ਸਰ ਠੀਕ ਹੈ ਜੀ ਠੀਕ ਹੈ ਜੀ ਥੈਂਕ ਯੂ ਸਰ ਇੱਕ ਮਿੰਟ ਇੱਕ ਫੋਟੋ ਬਣਾ ਲਓ ਜੀ ਮੈਂ ਕਰਾ ਦਿੰਦਾ